ਸਦਾ ਸੁਹੇਲੇ ਜਨਮ ਪਦਾਰਥ ਜੀਵਿਆਂ ਮੋਲੇ। ਸਾਧ ਸੰਗ ਕੋ ਹਰ ਰੰਗ ਲਾਗਾ, ਧੰਨ ਧੰਨ ਸੂਜਨ ਪੁਰਖ ਸੁਭਾਗਾ। ਜਾਤ ਸੋ।
ਪੰਜਵਾਂ ਹਰ ਬਿਸਰਤ ਸੈ ਜਾ ਕਉ ਓਟ ਤੁਹਾਰੀ। ਹਰ ਬਿਸਰਤ ਸਦਾ ਖੁਆਰੀ, ਤਾ ਕਉ ਧੋਖਾ ਕਹਾ ਵਿਆਪੈ। ਜਾ।
ਸੋ ਬਿਕਰਮ ਦੇ ਨਾਨਕਾ ਪਰਿਵਾਰ ਵੱਲੋਂ, ਮਾਮਿਆਂ ਵੱਲੋਂ, ਚੌੜ ਪਰਿਵਾਰ ਵੱਲੋਂ ਜਿਹੜੀ ਦਸਤਾਰ ਹੈ, ਉਹ ਸਰਦਾਰ ਬਿਕਰਮ ਸਿੰਘ ਨੂੰ ਦਿੱਤੀ ਜਾ ਰਹੀ ਹੈ। ਸੋ ਬਾਬਾ ਕੁਲਦੀਪ ਸਿੰਘ ਜੀ ਦਿੱਲੀ ਵਾਲੇ, ਉਹਨਾਂ ਵੱਲੋਂ ਵੀ ਜਿਹੜੀ ਹੈ ਦਸਤਾਰ ਦਿੱਤੀ ਜਾ ਰਹੀ ਹੈ। ਸਰਦਾਰ ਆਤਮਾ ਸਿੰਘ ਜੀ, ਇਸੇ ਤਰ੍ਹਾਂ ਸਰਜੀਤ ਸਿੰਘ ਜੀ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਬੈਠੀਆਂ ਨੇ, ਸਾਰਿਆਂ ਦਾ ਧੰਨਵਾਦ। ਪਰਿਵਾਰ ਵੱਲੋਂ ਸਾਰਿਆਂ ਦਾ ਹੀ, ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਪਰਿਵਾਰ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੀਆਂ ਨੇ, ਕਿ ਗੁਰੂ ਕਾ ਲੰਗਰ ਤਿਆਰ ਹੈ ਜੀ। ਸਾਰਿਆਂ ਨੂੰ ਬੇਨਤੀ ਹੈ ਕਿ ਗੁਰੂ ਕਾ ਲੰਗਰ ਛਕ ਕੇ ਜਾਣਾ। ਬੋਲੇ ਸੋ ਨਿਹਾਲ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੰਗਤਾਂ ਨੂੰ ਪਰਿਵਾਰ ਵੱਲੋਂ ਬੇਨਤੀ ਹੈ ਕਿ ਗੁਰੂ ਕਾ ਲੰਗਰ ਸਾਰਿਆਂ ਦਾ ਛਕ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਗ ਤਨ ਜੋ ਖਸਮ ਵਿਸਾਰ ਮਾਟੀ ਸੰਗ ਰੂਲੇ, ਖਸਮ ਵਿਸਾਰ ਮਾਟੀ ਸੰਗ ਰੂਲੇ, ਖਸਮ ਵਿਸਾਰ ਮਾਟੀ ਸੰਗ ਰੂਲੇ।
ਚੱਲ ਦਰਬਾਰ ਦੀਵਾਨ ਬੁਲਾ।
ਅੱਜ ਸਾਡੇ ਸ੍ਰੀ ਅਨੰਦਪੁਰ ਸਾਹਿਬ ਇਲਾਕੇ ਦੇ ਬਹੁਤ ਹੀ ਹਰਮਨ ਪਿਆਰੇ ਵਕੀਲ ਸਰਦਾਰ ਸੁੱਚਾ ਸਿੰਘ ਜੀ, ਜਿਹੜੇ ਪਿਛਲੇ ਦਿਨੀ ਗੁਰਪੁਰੀ ਸਿਧਾਰ ਗਏ ਸਨ। ਮੈਂ ਸਮਝਦਾ ਕਿ ਅਜੇ ਉਹਨਾਂ ਦੀ ਉਮਰ ਦੁਨਿਆਵੀ ਤੌਰ ਤੇ ਜੋ ਅਸੀਂ ਜਿਵੇਂ ਦੇਖਦੇ ਹਾਂ, ਉਮਰ ਬਹੁਤ ਥੋੜ੍ਹੀ ਸੀ। ਉਹ ਹਜੇ ਹੋਰ ਸਮਾਜ ਦੀ ਸੇਵਾ ਜਿੱਥੇ ਕਰ ਸਕਦੇ ਸੀ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਉਹ ਜਿੱਥੇ ਹੋਰ ਉਹਨਾਂ ਨੂੰ ਵਧੀਆ ਉਹਨਾਂ ਦਾ ਮਾਰਗਦਰਸ਼ਨ ਕਰ ਸਕਦੇ ਸੀ, ਉੱਥੇ ਉਹ ਸਾਰੇ ਸਾਡੇ ਭਾਈਚਾਰੇ 'ਚ, ਸਾਡੇ ਸਮਾਜ, ਸਾਡੇ ਸ਼ਹਿਰ 'ਚ, ਇਲਾਕੇ 'ਚ ਉਹਨਾਂ ਦਾ ਬਹੁਤ ਸਤਿਕਾਰ ਤੇ ਪਿਆਰ ਤੇ ਉਹਨਾਂ ਦਾ ਸਨਮਾਨ ਬਣਿਆ ਹੋਇਆ ਸੀ। ਕਿਉਂਕਿ ਸੁੱਚਾ ਸਿੰਘ ਜੀ ਆਪਣੇ ਕਾਲਜ ਦੇ ਸਮੇਂ ਤੋਂ, ਜਵਾਨੀ ਦੇ ਸਮੇਂ ਤੋਂ ਲੈ ਕੇ, ਆਪਣੀ ਸਮੁੱਚੀ ਪੜ੍ਹਾਈ ਕਰਨ ਤੋਂ ਲੈ ਕੇ ਜੋ ਉਹਦੇ ਵਕਾਲਤ ਦੇ ਖੇਤਰ 'ਚ ਜੁੜੇ ਆ, ਉਹਨਾਂ ਦਾ ਬਹੁਤ ਵੱਡਾ ਜਿਹੜਾ ਹਿੱਸਾ ਹੈ ਉਹ ਨਿਮਾਣਿਆਂ ਨਿਤਾਣਿਆਂ ਦੀ ਜਿਹੜੀ ਹੈ ਉਹ ਸਹਿਯੋਗ ਕਰਨਾ, ਉਹਨਾਂ ਦੀ ਸੇਵਾ ਕਰਨੀ, ਉਹਨਾਂ ਨੂੰ ਹਰ ਪੱਖ ਤੋਂ ਉਹਨਾਂ ਦੀ ਮਦਦ ਕਰਨੀ, ਇਸ ਤਰ੍ਹਾਂ ਦਾ ਉਹਨਾਂ ਦਾ ਜੀਵਨ ਰਿਹਾ। ਸੋ ਸਾਰੇ ਲੋਕਾਂ ਵਿੱਚ ਬਹੁਤ ਹੀ ਉਹਨਾਂ ਦਾ ਪਿਆਰ ਬਣਿਆ ਹੋਇਆ ਸੀ, ਬੜਾ ਉਹਨਾਂ ਨੇ ਪਿਆਰ ਜਿੱਤਿਆ ਅਤੇ ਇੱਕ ਮਾਣ ਤੇ ਸਤਿਕਾਰ ਹਾਸਲ ਕੀਤਾ। ਅੱਜ ਉਹ ਗਏ ਆ, ਬੜੇ ਵੱਡੇ ਵੱਡੇ ਸ਼ਖਸੀਅਤਾਂ ਜਿਹੜੀਆਂ ਇਲਾਕੇ ਦੀਆਂ, ਪੰਜਾਬ ਦੀਆਂ, ਉਹਨਾਂ ਦੇ ਅੱਜ ਇਸ ਭੋਗ ਦੇ ਉੱਤੇ ਇੱਥੇ ਪਹੁੰਚੀਆਂ, ਜਿਨ੍ਹਾਂ ਵਿੱਚ ਹਾਈ ਕੋਰਟ ਦੇ ਜੱਜ ਸਾਹਿਬਾਨ, ਸਾਡੇ ਸ੍ਰੀ ਅਨੰਦਪੁਰ ਸਾਹਿਬ ਤੇ ਰੋਪੜ ਤੋਂ, ਹੋਰ ਵੀ ਵੱਖ-ਵੱਖ ਥਾਵਾਂ ਤੋਂ ਵਕੀਲ ਸਾਹਿਬਾਨ, ਉਹਨਾਂ ਦੇ ਸਾਥੀ, ਬਾਰ ਦੇ ਮੈਂਬਰ, ਉਹ ਸਾਰੇ ਇੱਥੇ ਪਹੁੰਚੇ ਅਤੇ ਸਾਡੇ ਬਹੁਤ ਹੀ ਸਨਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜੋ ਕਿ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹ ਉਚੇਚੇ ਤੌਰ ਤੇ ਇੱਥੇ ਅੱਜ ਉਹਨਾਂ ਦੇ ਭੋਗ ਦੇ ਉੱਤੇ ਹਾਜ਼ਰੀ ਭਰਨ ਵਾਸਤੇ ਉਹ ਵੀ ਪਹੁੰਚੇ ਸਨ। ਉਹਨਾਂ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਜਥੇ, ਜਿਨ੍ਹਾਂ ਨੇ ਕੀਰਤਨ ਦੁਆਰਾ ਹਾਜ਼ਰੀ ਭਰੀ ਅਤੇ ਸਾਡੇ ਇਲਾਕੇ ਭਰ ਤੋਂ, ਮੈਂ ਕਿੱਦਾਂ ਕਿੱਦਾਂ ਨਾਂ ਲਵਾਂ, ਬਹੁਤ ਵੱਡੀ ਗਿਣਤੀ ਵਿੱਚ ਬੜੀਆਂ ਮਾਣਮੱਤੀਆਂ ਹਸਤੀਆਂ, ਸ਼ਖਸੀਅਤਾਂ ਸਾਡੇ ਜਿਹੜੇ ਇਸ ਇਲਾਕੇ ਦੀਆਂ, ਉਹ ਸਾਰੀਆਂ ਇੱਥੇ ਪਹੁੰਚੀਆਂ, ਜਿਨ੍ਹਾਂ ਨੇ ਸਰਦਾਰ ਸੁੱਚਾ ਸਿੰਘ ਜੀ ਨੂੰ ਅੰਤਮ ਵਿਦਾਇਗੀ, ਅੰਤਮ ਅਰਦਾਸ ਉਹਨਾਂ ਦੀ ਅੱਜ ਕੀਤੀ ਹੈ। ਸਤਿਗੁਰ ਕਿਰਪਾ ਕਰਨ। ਮੈਂ ਚਾਹੁੰਦਾ ਕਿ ਅਜਿਹੇ ਵਿਅਕਤੀ ਜਿਹੜੇ ਆ, ਜਿਹੜੇ ਸਮਾਜ ਦੇ ਲਈ ਹਮੇਸ਼ਾ ਚੰਗੇ ਕੰਮ ਕਰਦੇ ਆ, ਚੰਗੀ ਉਹਨਾਂ ਦੀ ਇੱਕ ਸੋਚ ਬਣੀ ਰਹੀ ਹੈ, ਅਜਿਹੇ ਵਿਅਕਤੀ ਵਾਰ-ਵਾਰ ਸਮਾਜ 'ਚ ਆਉਣ, ਸੰਸਾਰ ਤੇ ਆਉਣ ਅਤੇ ਆ ਕੇ ਉਸੇ ਤਰ੍ਹਾਂ ਸਾਡਾ ਜਿਹੜਾ ਸਮਾਜ ਹੈ ਉਹ ਹਰਿਆ ਭਰਿਆ ਰਹੇ, ਚੰਗੇ ਗੁਣਾਂ ਦਾ ਉਹ ਧਾਰਨੀ ਹੋ ਸਕੇ। ਚੰਗੇ ਜੇ ਸ਼ੁਭ ਗੁਣ ਜਿਹੜੇ ਆ ਤਾਂ ਹੀ ਆਉਂਦੇ ਆ ਜੇ ਚੰਗੇ ਲੋਕ ਸਮਾਜ ਵਿੱਚ ਵਸਦੇ ਰਹਿਣਗੇ। ਸੋ ਸਤਿਗੁਰ ਕਿਰਪਾ ਕਰਨ, ਇਹ ਸਤਿਗੁਰ ਦਾ ਹੁਕਮ ਹੈ। ਤੇ ਇਸੇ ਕਰਕੇ ਜਦੋਂ ਕੋਈ ਵਿਅਕਤੀ ਵਿਅਕਤੀ ਜ਼ਿੰਦਗੀ 'ਚ ਆਉਂਦਾ ਜਾਂ ਇੱਥੋਂ ਜਾਂਦਾ, ਉਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਹੀ ਆਉਂਦਾ ਜਾਂਦਾ। ਸੋ ਮੈਂ ਅੱਜ ਉਹਨਾਂ ਨੂੰ ਆਪਣੇ ਤੋਂ ਆਪਣੇ ਵੱਲੋਂ ਮੈਂ ਸ਼ਰਧਾ ਤੇ ਸਤਿਕਾਰ ਭੇਟ ਕਰਦਾ ਹੋਇਆ ਸਤਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਸਤਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਿੱਖ ਪੰਥ ਦੀ, ਸਿੱਖ ਕੌਮ ਦੀ ਬੇਨਾਜ਼ ਸ਼ਖਸੀਅਤ ਸਿੰਘ ਜੀ ਸਾਂਝੀਆਂ ਕੀਤੀਆਂ ਨੇ। ਉਹਨਾਂ ਨੇ ਦੱਸਿਆ ਕਿ ਮੌਤ ਇੱਕ ਅਟਲ, ਕਿਉਂਕਿ ਸਿੰਘ ਸਾਹਿਬ ਗਿਆਨੀ ਰਘਬੀਰ ਵੱਲੋਂ ਜਿੰਨੀਆਂ ਵੀ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਜੇ ਮੈਂ ਨਾਮ ਲੈਣ ਲੱਗਾ ਤਾਂ ਬਹੁਤ ਵੱਡੀ ਲਿਸਟ ਹੋ ਜਾਵੇਗੀ, ਜਿਵੇਂ ਕਿ ਜਸਟਿਸ ਜਸਵੀਰ ਸਿੰਘ ਜੀ, ਸੁਰਿੰਦਰ ਸਿੰਘ ਜੀ ਭੱਟੀ, ਡਾਇਰੈਕਟਰ ਸਪੋਰਟਸ ਹਰਿਆਣੇ ਤੋਂ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਮੈਂ ਦੇਖ ਰਿਹਾ। ਸੀਨੀਅਰ ਐਡਵੋਕੇਟ ਸਾਹਿਬਾਨ ਸੰਧੂ ਸਾਹਿਬ ਬੈਠੇ ਨੇ, ਜੇਪੀਐਸ ਢੇਰ ਬੈਠੇ ਨੇ, ਚੱਬਰੇਵਾਲ ਸਾਹਿਬ ਬੈਠੇ ਨੇ, ਭਗਵੰਤ ਸਿੰਘ ਹੋਰੀ ਬੈਠੇ ਨੇ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਗਿਆਨੀ ਜੋਗਿੰਦਰ ਸਿੰਘ ਜੀ।